ਆਹਮੋ ਸਾਹਮਣੇ ਹੋ ਗਈਆਂ 2 ਕਿਸਾਨ ਯੂਨੀਅਨਾਂ। ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਹੋਇਆ ਵਿਵਾਦ। ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ 2 ਕਿਸਾਨ ਯੂਨੀਅਨਾਂ ਬੀਕੇਯੂ ਕਾਦੀਆਂ ਤੇ ਬੀਕੇਯੂ ਲੱਖੋਵਾਲ ਆਹਮੋ ਸਾਹਮਣੇ ਹੋ ਗਈਆਂ ਨੇ। ਦੱਸ ਦਈਏ ਕਿ ਬੀਕੇਯੂ ਕਾਦੀਆਂ ਦੇ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਕਰਕੇ ਪਿੰਡ ਗੜੀ ਕੋਲ ਧਰਨਾ ਲਗਾ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਬੀਕੇਯੂ ਕਾਦੀਆਂ ਦੀ ਸ਼ਿਕਾਇਤ ਤੇ ਬਰਸਾਤੀ ਪਾਣੀ ਦੀ ਨਿਕਾਸੀ ਦੇ ਲਈ ਪਿੰਡ ਗੜੀ ਤੋਂ ਪਿੰਡ ਢੰਡੇ ਡਰੇਨ ਤੱਕ ਬਰਸਾਤੀ ਡਰੇਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਤੇ ਡਰੇਨ ਦਾ ਕੰਮ ਚੱਲ ਰਿਹਾ ਸੀ, ਤਾਂ ਅੱਜ ਬਰਸਾਤੀ ਡਰੇਨ ਦਾ ਕੰਮ ਬੀਕੇਯੂ ਲੱਖੋਵਾਲ ਦੇ ਵੱਲੋਂ ਰੁਕਵਾ ਦਿੱਤਾ ਗਿਆ ਹੈ। ਇਸ ਸਬੰਧ ਦੇ ਵਿੱਚ 2 ਕਿਸਾਨ ਯੂਨੀਅਨਾਂ ਬੀਕੇਯੂ ਕਾਦੀਆਂ ਤੇ ਬੀਕੇਯੂ ਲੱਖੋਵਾਲ ਆਹਮੋ ਸਾਹਮਣੇ ਹੋ ਗਈਆਂ ਨੇ। ਇਸ ਸਬੰਧ ਦੇ ਵਿੱਚ ਬੀਕੇਯੂ ਕਾਦੀਆਂ ਦੇ ਕਿਸਾਨਾਂ ਦੇ ਵੱਲੋਂ ਖੰਨਾ ਨਵਾਂ ਸ਼ਹਿਰ ਰੋਡ ਟਰੈਕਟਰ ਟਰਾਲੀਆਂ ਸੜਕ ਤੇ ਲਗਾ ਕੇ ਸੜਕ ਪੂਰੀ ਤਰੀਕੇ ਦੇ ਨਾਲ ਬੰਦ ਕਰਕੇ ਧਰਨਾ ਲਗਾ ਦਿੱਤਾ ਗਿਆ ਹੈ। ਇਸ ਮੌਕੇ ਬੀਕੇਯੂ ਕਾਦੀਆਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਤੇ ਬਰਸਾਤੀ ਡਰੇਨ ਦੀ ਕਾਰਵਾਈ ਰੁਕਵਾਉਣ ਦਾ ਇਲਜ਼ਾਮ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸਕੱਤਰ ਪੰਜਾਬ ਪਰਵਿੰਦਰ ਸਿੰਘ ਪਾਲ ਮਾਜਰਾ ਤੇ ਲਗਾਇਆ ਗਿਆ। ਇਸ ਦੌਰਾਨ ਦੋਵੇਂ ਯੂਨੀਅਨਾਂ ਦੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਆਓ ਸੁਣਾ ਦਿੰਦੇ ਹਾਂ ਤੁਹਾਨੂੰ ਕਿ ਕੀ ਕਹਿਣਾ ਇਹਨਾਂ ਦੋਵੇਂ ਧਿਰਾਂ ਦਾ। ਸਮਰਾਲਾ ਤੋਂ ਪਰਮਿੰਦਰ ਵਰਮਾ।
ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅੱਜ ਧਰਨਾ ਲਾਇਆ, ਰੋਡ ਜਾਮ ਕੀਤਾ ਹੋਇਆ, ਕੀ ਕਾਰਨ?
ਇਹਦਾ ਮੇਨ ਕਾਰਨ ਇਹ ਹੈ ਜੀ, ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀ ਪਿੰਡ ਊਰਨੇ ਦੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਨ ਤੱਕ ਜਾਂਦੀ ਆ। ਇਹਦੇ ਵਿੱਚ ਗੜੀ ਪਿੰਡ, ਭਰਥਲਾ, ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਜਿਹਦੇ
ਕਿੰਨੇ ਕੁ ਸਮੇਂ ਤੋਂ ਜਿਹੜੀ ਡਰੇਨ ਬੰਦ ਸੀਗੀ, ਜਿਹੜਾ ਖੋਲੀ ਜਾ ਰਹੀ ਹੈ, ਕਬਜ਼ਾ ਹਟਾਇਆ ਜਾ ਰਿਹਾ?
ਹਾਂਜੀ, ਇਹ ਦੇਖੋ, ਇਹ ਲੋਕਾਂ ਦੀ ਮੰਗ ਸੀਗੀ, ਇਹ ਬੰਦ ਕੀਤਾ ਹੋਇਆ ਤੇ ਇੱਕ ਆਹ ਢਾਬਾ ਵਾ ਇੱਥੇ ਨਿੰਮ ਵਾਲਾ, ਇਹਨਾਂ ਨੇ ਬਾਥਰੂਮ ਬਣਾ ਲਏ ਨੇ ਨਜਾਇਜ਼ ਇਹਦੇ ਵਿੱਚ ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ, ਫਸਲਾਂ ਦਾ ਭਾਰੀ ਨੁਕਸਾਨ ਹੁੰਦਾ, ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ। ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਇਹ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇੋਂ ਇੱਕ ਭਾਰਤੀ ਕਿਸਾਨ ਜੋ ਲੱਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ, ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ, ਜਿੱਥੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ, ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਉਹ ਡਰੇਨ ਦੇ ਉੱਤੇ ਕਬਜ਼ਾ ਕਰਨ। ਸਾਡਾ ਨੁਕਸਾਨ ਹੁੰਦਾ ਕਿਸਾਨਾਂ ਦਾ। ਪਿਛਲੇ ਸਾਲ ਲੋਕਾਂ ਨੇ 6-6 ਹਜ਼ਾਰ ਰੁਪਈਆ ਦੇ ਕੇ ਦੁਬਾਰਾ ਜੀਰੀ ਲਵਾਉਣੀ ਪੈ ਗਈ, ਪਨੀਰੀ ਨਹੀਂ ਮਿਲੀ। ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ।
ਮੈਂ ਸਰਕਾਰ ਨੂੰ ਦਰਖਾਸਤ ਕਰਦਾ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ, ਤੇ ਜਿਹੜੇ ਇਹਨਾਂ ਨੇ ਇੰਨੇ ਚਿਰ ਜ਼ਮੀਨ ਵਾਹੀ ਆ, ਇਹਨਾਂ ਦੇ ਉੱਤੇ ਇਹਨਾਂ ਦਾ ਮੁਆਵਜ਼ਾ ਲੈਣਾ ਚਾਹੀਦਾ ਇਹਨਾਂ ਤੋਂ।
ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ ਹੁਣ ਕਿ ਨਹੀਂ?
ਹੁਣ ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ।
ਜਿਹੜਾ ਤੁਹਾਡਾ ਧਰਨਾ ਵਾ ਹੁਣ ਇਹ ਕਿੰਨੇ ਸਮੇਂ ਤੱਕ ਲੱਗੇ?
ਦੇਖੋ, ਜਦ ਤੱਕ ਸਾਡੇ ਨਾਲ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ, ਜਦ ਤੱਕ ਧਰਨਾ ਜਾਰੀ ਰਹੂ।
ਪਰ ਤੁਸੀਂ ਕਹਿ ਰਹੇ ਹੋ ਐਸਡੀਐਮ ਸਾਹਿਬ ਨੇ ਭਰੋਸਾ ਦਿੱਤਾ।
ਨਹੀਂ, ਉਹਨਾਂ ਨੇ ਦੱਸਿਆ ਵਾ, ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ, ਵੀ ਤੁਸੀਂ ਧਰਨਾ ਲਾਓ, ਪਰ ਜਦ ਤੱਕ ਸਾਡੇ ਕੋਲ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ, ਓਨਾ ਚਿਰ ਅਸੀਂ ਧਰਨਾ ਆਪਣਾ ਉਸੇ ਤਰ੍ਹਾਂ ਸਾਡਾ ਜਾਰੀ ਰਹੂ।
ਕੀ ਨਾਮ ਹੈ?
ਮੇਰਾ ਨਾਮ ਜਗਰਾਜ ਸਿੰਘ ਜੀ।
ਕੀ ਮਾਮਲਾ?
ਮਾਮਲਾ ਜੀ, ਇਹ ਸਾਡੀ ਟ੍ਰੇਨ ਸੀਗੀ ਜੋ 40 ਸਾਲ ਤੋਂ ਬੰਦ ਪਈ ਸੀ ਤੇ ਆਪਾਂ ਨੇ ਇਹਦੀ ਮਿਣਤੀ ਮੁਣਤੀ ਕਰਵਾ ਕੇ ਜੀ ਕਬਜ਼ਾ ਲੈਣ ਲੱਗ ਗਏ। ਸਾਰੇ ਪ੍ਰਸ਼ਾਸਨ ਸਾਰਾ ਕੁਝ ਆਪਣੇ ਨਾਲ ਸੀਗਾ ਤੇ 2 ਦਿਨ ਜੇਸੀਬੀਆਂ ਚੱਲਦੀਆਂ ਰਹੀਆਂ। ਅੱਜ ਕੁਝ ਜਿਹਨਾਂ ਦੀ ਕਿ ਨਾ ਢਾਬੇ, ਇੱਕ ਆਹ ਢਾਬੇ ਵਾਲੇ ਨੇ, ਇਹਨਾਂ ਦੀ ਵਿੱਚ ਜ਼ਮੀਨ ਆਉਂਦੀ ਆ, ਕੁਝ ਇਹ ਨੇ, ਕੁਝ ਦੋ ਘਰ ਅੱਗੇ ਵਿੱਚ ਆਉਂਦੇ ਨੇ ਉਹ ਬੰਦੇ ਨੇ, ਤੇ ਕੁਝ ਇਹਨਾਂ ਦੇ ਨਾਲ ਨਾਲ ਪਾਲ ਮਾਜਰੇ ਦੇ ਬੰਦੇ ਰਲੇ ਨੇ ਜਿਹਦੇ ਵਿੱਚ ਜ਼ਮੀਨ ਆਉਂਦੀ ਆ। ਜਿਹਨਾਂ ਦੀ ਜ਼ਮੀਨ ਵਿੱਚ ਆਉਂਦੀ ਆ ਬਾਈ ਜੀ, ਉਹ ਕਾਹਨੂੰ ਛੱਡਣ ਦਿੰਦੇ ਨੇ? ਉਹਨਾਂ ਨੇ ਅੱਜ ਆ ਕੇ ਕੰਮ ਰੋਕ ਦਿੱਤਾ।
ਉਹਨਾਂ ਦੀ ਜ਼ਮੀਨ ਆ ਰਹੀ ਹੈ ਜਾਂ ਕੋਈ ਨਜਾਇਜ਼ ਕਬਜ਼ਾ ਉਹਨਾਂ ਦਾ?
ਉਹ ਨਜਾਇਜ਼ ਕਬਜ਼ਾ ਹੀ ਆ ਰਿਹਾ ਜੀ। ਉਹ ਕਹਿੰਦੇ ਵੀ ਸਾਡੀ ਛੁੱਟ ਰਹੀ ਹੈ, ਹੈ ਨਜਾਇਜ਼ ਕਬਜ਼ਾ ਉਹਨਾਂ ਦਾ ਕਰਿਆ ਹੋਇਆ ਤੇ ਉਹ ਰੋਕ ਰਹੇ ਨੇ, ਜਾਣੀ ਜਿਨ੍ਹਾਂ ਤੋਂ ਹੁਣ ਛੁੱਟ ਰਿਹਾ ਕਬਜ਼ਾ, ਨਜਾਇਜ਼ ਕਬਜ਼ਾ ਕਰਿਆ ਉਹਨਾਂ 40 ਸਾਲ ਤੋਂ। ਅਸੀਂ ਮੰਗ ਕਰਦੇ ਹਾਂ ਜਾਂ ਸਾਡਾ ਪਾਣੀ ਹੁਣ ਪਿਛਲੀ ਵਾਰ ਵੀ ਪਾਣੀ ਆਇਆ, ਤਿੰਨ ਵਾਰ ਮੇਰੀ ਸੋਝੀ ਵੀ ਪਾਣੀ ਆ ਗਿਆ, ਸਾਡੀ ਫਸਲ ਮਰ ਗਈ ਆ ਜੀ। ਪਿਛਲੀ ਵਾਰ ਮੇਰੇ 12 ਕਿੱਲੇ ਧਾਨਾਂ ਦੇ ਮਰੇ ਨੇ, ਮੈਂ ਦੁਬਾਰੇ ਬੀਜੇ ਨੇ ਜੀ। ਜਿਹੜਾ 70-80 ਹਜ਼ਾਰ ਰੁਪਇਆ ਮੇਰਾ ਉਹ ਖਰਚਾ ਆਇਆ, ਮੁੜ ਕੇ ਧਾਨਾਂ ਦੀ ਵੀ ਉਹ ਤੁਹਾਨੂੰ ਪਤਾ ਜਿਹੜਾ ਲੇਟ ਲੱਗਦਾ ਨੇ, ਮੁੜ ਕੇ ਉਹ ਝਾੜ ਤੇ ਨਿਕਲਦਾ ਹੈਗਾ। ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਰੋਕਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇੰਨਾ ਚਿਰ ਬਾਅਦ ਹੀ ਹੁਣ ਛੱਡਣੀ ਚਾਹੀਦੀ ਹੈ ਜੀ ਇਹਨਾਂ ਨੂੰ। ਬਸ ਇਹੀ ਤਾਂ ਅਸੀਂ ਮੰਗ ਕਰਦੇ ਹਾਂ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਜਿਹੜਾ ਅੱਜ ਇਹ ਧਰਨਾ ਲਾਇਆ ਜੀ ਤੁਸੀਂ, ਕਿਸ ਕਿਸ ਕਾਰਨ ਕਰਕੇ ਲਾਇਆ ਜੀ?
ਸਾਨੂੰ ਸਵੇਰੇ 8 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਬਰਬਾਦ ਕਰਤੀ। ਅੱਜ ਵੀ ਜਦੋਂ ਅਸੀਂ ਆਏ, ਪੰਜ ਮਸ਼ੀਨਾਂ ਲੱਗੀਆਂ ਹੋਈਆਂ ਸੀ, ਧਾਨ ਖੜੇ ਬੇਰਹਿਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ। ਆ ਕੇ ਅਸੀਂ ਕੰਮ ਰੋਕਿਆ। ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀਆਂ ਫਸਲਾਂ ਖਰਾਬ ਕਰਨ ਦੀ? ਜੇ ਚੱਲ ਕੋਈ ਕੰਮ ਕਰਨਾ ਵੀ ਉਹ 6 ਮਹੀਨੇ ਦੀ ਫਸਲ ਖਾਲੀ, ਖੇਤ ਖਾਲੀ ਹੋ ਜਾਣ ਜਦ ਕਰ ਲੈਂਦੇ ਜਾਂ 2 ਮਹੀਨੇ ਪਹਿਲਾਂ ਕਰ ਲੈਂਦੇ। ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ? ਇਹ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ। 40 ਸਾਲ ਤੋਂ ਇਹ ਜਿਹੜਾ ਸੇਮ ਦੇ ਨਾਲੇ ਨੇ, ਇਹ ਅੱਗੇ ਸੇਮ ਆਉਂਦੀ, ਪਾਣੀ ਉੱਪਰ ਦੀ ਸੇਮ ਆਉਂਦੀ, ਉਹਦੇ ਕਰਕੇ ਕੱਢੇ ਹੋਏ ਜੀ। 50 ਸਾਲ ਤੋਂ ਤਕਰੀਬਨ ਇਹ ਬੰਦ ਨਹੀਂ, ਦੀ ਜ਼ਰੂਰਤ ਨਹੀਂ। ਹੁਣ ਜਾਣਬੁੱਝ ਕੇ ਨਾਲੇ ਕਿਸੇ ਆਪਸੀ ਖਹਿਬਾਜੀ ਕਰਕੇ, ਦੋ ਬੰਦੇ ਦੀ ਆਪਸੀ ਖਹਿਬਾਜੀ ਆ।
ਤੁਹਾਡੇ ਨਾਲ ਦੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ।
ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੀਆਂ ਨੇ ਜਾਂ ਉਜਾੜਨੀਆਂ ਨੇ।
ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ। ਫਸਲਾਂ ਮੇਰੇ ਹਿਸਾਬ ਨਾਲ ਜਿਹੜੀਆਂ ਜੱਥੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀਆਂ ਨੇ ਜਾਂ ਜ਼ਮੀਨਾਂ ਬਚਾਉਂਦੀਆਂ, ਤਾਂ ਜੱਥੇਬੰਦੀਆਂ ਕਹਾਉਂਦੀਆਂ ਨੇ। ਜੇ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਉਜਾੜ ਕੇ ਜਾਂ ਲੋਕਾਂ ਨੂੰ ਉਜਾੜ ਕੇ ਜੱਥੇਬੰਦੀਆਂ ਬਣਦੀਆਂ ਨੇ, ਤਾਂ ਉਹਨਾਂ ਦੀ ਸੋਚ ਆ, ਸਾਡੀ ਸੋਚ ਇਹ ਨਹੀਂ ਹੈਗੀ।
ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛਡਾਊਗੀ ਉਹ ਜੀ, ਸਰਕਾਰ ਦੀ ਜਗ੍ਹਾ ਤੇ ਜੇ ਫਸਲ ਬੀਜੀ ਹੋਈ ਹੈ ਜੀ, ਇਹਦਾ ਲੋਕਾਂ ਦੀ ਭਲੇ ਵਾਸਤੇ ਹੀ ਆ ਜੀ ਜਿਹੜਾ ਨਾਲਾ ਬਣ ਜਾਵੇ
ਸਰਕਾਰ ਦੀ
ਉਹਨਾਂ ਦਾ ਕਹਿਣਾ ਹੈ ਕਿ
ਇੱਥੇ।
ਬਿਲਕੁਲ ਕੋਈ ਭਲਾ ਨਹੀਂ, ਇਹਦੇ ਨਾਲ ਰੁਕਾਵਟਾਂ ਪੈਣਗੀਆਂ, ਭਲੇ ਦੀ ਕੋਈ ਗੱਲ ਨਹੀਂ ਹੋਣੀ। ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊ, ਸਾਨੂੰ ਉੱਧਰ ਉੱਧਰ ਜਾਣ 'ਚ ਪ੍ਰੋਬਲਮ ਆਊਗੀ, ਪਾਣੀ ਦੀ ਪ੍ਰੋਬਲਮ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ? ਉਹ ਤੋਂ ਬਿਨਾਂ ਜਿਹੜੀ ਫੰਦੀ ਆਲੇ ਦੁਆਲੇ ਉਹ ਲੱਗ ਜਾਣੀ ਆ, ਉਹਦੇ ਨਾਲ ਪਾਣੀ ਰੁਕੂਗਾ। ਬਰਸਾਤਾਂ 'ਚ ਜਦ ਹੜ੍ਹਾਂ ਦਾ ਪਾਣੀ ਵੀ ਜਮ੍ਹਾਂ ਹੋਊਗਾ ਸਾਡੇ ਇੱਥੇ, ਹੜ੍ਹਾਂ ਨਾਲ ਫਸਲਾਂ ਡੁੱਬਣਗੀਆਂ।
ਜਿਹੜੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ, ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਵੀ ਜਗ੍ਹਾ ਇਹਦੇ ਵਿੱਚ ਆ ਰਹੀ ਆ ਤੇ ਤੁਸੀਂ ਵੀ ਕਾਫੀ ਲੰਮੇ ਸਮੇਂ ਤੋਂ ਵੀ ਉੱਤੇ ਕਬਜ਼ਾ ਕੀਤਾ ਹੋਇਆ।
ਬਿਲਕੁਲ ਨਹੀਂ, ਉਹਦੇ ਕਹਿਣ ਨਾਲ ਕੀ ਹੋ ਜਾਊਗਾ? ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ, ਕਾਦੀਆਂ ਬਾਰੇ ਹੀ ਪਤਾ, ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਕੀ ਕਰਦਾ।
ਹੁਣ ਤੁਹਾਡੀ ਜਗ੍ਹਾ ਆਉਂਦੀ ਹੈ ਜੀ ਵਿੱਚ?
ਬਿਲਕੁਲ ਨਹੀਂ ਆਉਂਦੀ।
ਨਹੀਂ, ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗ੍ਹਾ ਵਾ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹਦੇ,
ਹਾਂ, ਕਿੱਥੇ ਕੀਤਾ ਦੱਸ ਦੇਵੇ, ਦੱਸ ਦੇਵੇ ਕਿੱਥੇ ਕੀਤਾ। ਜਿਹੜੀ ਡਰੇਨ ਆ ਇਹ ਮੇਰੇ ਖੇਤ ਹੀ ਨਹੀਂ, ਮੇਰਾ ਕੋਈ ਸੜਕ ਨਾਲ, ਸੜਕ ਦੇ ਨਾਲ ਨਾਲ ਜਾਂਦੀ ਹੈ ਸਾਡੇ ਪਿੰਡੋਂ, ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ। ਤੇ ਉਹਨਾਂ ਦੇ ਕਹਿਣ ਨਾਲ ਅਸਲ 'ਚ ਉੱਥੇ ਚੱਕਰ ਕੀ ਆ, ਜਿਹੜਾ ਹਰਦੀਪ ਕਾਦੀ, ਇਹਨਾਂ ਦੀ ਆਪ 'ਚ ਖਹਿਬਾਜੀ ਪਿੰਡ 'ਚ, ਗੜੀ ਪਿੰਡ 'ਚ ਚਾਚੇ ਭਤੀਜੇ ਦੀ ਲੜਾਈ ਆ, ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ, ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬਲੀ ਦਾ ਬੱਕਰਾ ਇਹ ਬਣਾ ਰਹੇ ਨੇ।
ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਵੀ ਉਹ ਤੇ ਕਾਰਵਾਈ ਕੀਤੀ ਜਾਵੇ।
ਹਾਂ, ਉਹਨਾਂ ਦੇ ਕਹਿਣ ਦਾ ਕੀ ਹੋ ਜਾਊਗਾ? ਜਿਹੜੇ ਉਹ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ, ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਆ। ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ, ਕਾਰਵਾਈ ਤਾਂ ਉਹਨਾਂ ਦੇ ਬਣਦੀ, ਸਾਡੇ ਤੇ ਕਾਹਦੀ? ਅਸੀਂ ਤਾਂ ਆਪਣੀਆਂ ਫਸਲਾਂ ਬਚਾਉਣ ਦੀ ਗੱਲ ਕੀਤੀ ਆ, ਫਸਲਾਂ ਬਚਾਈਆਂ ਨੇ। ਅਸਲ 'ਚ ਉਹਨਾਂ ਦੇ ਕਹਿਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਜੇ ਉਹ ਕਹਿਣਗੇ ਕਿ ਨਾ ਜਿਹੜੀ ਗੱਲ ਸੱਚ ਆ ਉਹ ਤੇ ਅਸੀਂ ਖੜਾਂਗੇ, ਡਟ ਕੇ ਲੜਾਈ ਲੜਾਂਗੇ, ਬਿਲਕੁਲ ਨਹੀਂ ਲੋਕਾਂ ਦਾ ਨੁਕਸਾਨ ਹੋਣ ਦਿੰਦੇ। ਜੇ ਉਹਨਾਂ ਦੇ ਕੋਈ ਆਪਸੀ ਪਾਰਟੀ ਬਾਜੀ, ਉਹ ਆਪਸ 'ਚ ਉਹਨਾਂ ਲੋਕਾਂ ਨਾਲ ਨਿਪਟਣ ਜਿਹਨਾਂ ਨਾਲ ਲੜਾਈ ਆ, ਉਹਨਾਂ ਪਿੱਛੇ ਲੋਕਾਂ ਨੂੰ ਕਿਉਂ ਬਲੀ? ਸਾਰੇ ਪ੍ਰਸ਼ਾਸਨ ਨੂੰ ਹੀ ਪਤਾ ਵੀ ਉਹਨਾਂ ਦਾ ਕੀ ਰੌਲਾ, ਪ੍ਰਸ਼ਾਸਨ ਵੀ ਇੰਨੇ ਦਬਾਅ ਥੱਲੇ ਆ ਕੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਡਰੇਨ ਦੀ ਜਗ੍ਹਾ ਆ ਰਹੀ ਆ ਕਿ ਉਹ ਜਿਹੜੇ ਧਾਨ ਵੱਢਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਹੋ
ਹਾਂ, ਨਹੀਂ ਅਸੀਂ ਕਿਉਂ ਕਹਿੰਦੇ, ਅਸੀਂ ਕਹਿੰਦੇ ਜੇ ਇੱਥੇ ਜ਼ਰੂਰਤ ਨਹੀਂ, ਜਿਹੜੀ ਜਿਹਦੀ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਡਰੇਨ ਕੱਢੂਗੀ? ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ, ਅਸੀਂ ਕਹਿੰਦੇ ਵੀ ਸਰਕਾਰ ਖੇਤਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਦੇ ਦੇਵੇ ਜਿਨ੍ਹਾਂ ਦੀ ਜਗ੍ਹਾ, ਜਿਹਨਾਂ ਤੋਂ ਪਹਿਲਾਂ ਲਈ ਆ, ਲਈ ਵੀ ਉਹਨਾਂ ਲੋਕਾਂ ਤੋਂ ਹੀ ਆ। ਜਾਂ ਜ਼ਰੂਰਤ ਹੈ ਨਹੀਂ, ਜੇ 8-10 ਕਿੱਲਿਆਂ 'ਚ ਇਕੱਠਾ ਹੋ ਕੇ ਪਾਣੀ ਲੰਘਦਾ, ਜੇ ਉਰੇ ਡਰੇਨ ਹੋ ਜੂਗੀ, ਤੁਸੀਂ ਮੌਕਾ ਦੇਖੋ, ਜਿਹੜੀਆਂ ਬੰਦੀਆਂ ਲੱਗ ਜਾਂਦੀਆਂ ਨੇ ਉਹ ਦੋ ਹਿੱਸਿਆਂ 'ਚ ਵੰਡਿਆ ਜਾਣਾ, ਪਾਣੀ ਰੁਕਣ ਲੱਗ ਜਾਣਾ। ਇੱਧਰ ਦੇ ਖੇਤ ਵਾਲਾ ਦੂਏ ਪਾਸੇ ਆਪਣਾ ਜਿਹੜਾ ਅੱਧਾ ਖੇਤ ਉੱਧਰ ਉਹਨੂੰ ਪਾਣੀ ਕਿਵੇਂ ਦਊਗਾ? ਅਸਲੇ ਸੇਮ ਨਾਲਾ ਜਿਹੜਾ ਨਹੀਂ, ਜੇ ਆਮ ਸੂਆ ਹੁੰਦਾ ਜਾਂ ਕੋਈ ਹੋਰ ਹੁੰਦਾ, ਉਹ ਇੱਕ ਪਾਸੇ 'ਚ ਹੀ ਕੱਢਦੇ ਨੇ। ਇਹ ਸੇਮ ਵਾਲਾ ਨਾਲਾ ਇਹ ਗੱਭੇ 'ਚ ਇਸ ਕਰਕੇ ਕੱਢਿਆ ਵੀ ਸਾਰੇ ਪਾਸੇ ਪਾਣੀ ਜਾਂ ਸੇਮ ਉਹਦੀ ਪਾਣੀ ਉੱਪਰ ਦੀ ਉਹਦੇ ਵਿੱਚ ਪੈ ਜਾਂਦਾ ਸੀ। ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ, ਪਾਣੀ ਤਾਂ ਉਵੇਂ ਦੂਰ ਚਲੇ ਗਏ। ਅਸਲ ਗੱਲ ਇਹ,
ਹੁਣ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊ।
ਕੋਈ ਗੱਲ ਨਹੀਂ, ਪ੍ਰਸ਼ਾਸਨ ਦਵੇ ਭਰੋਸਾ, ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਬਾਅ 'ਚ ਉਹ ਕਰੇ, ਅਸੀਂ ਰੋਕਾਂਗੇ।
ਹਾਂਜੀ ਸਰ, ਧਰਨਾ ਲਗਾਇਆ ਗਿਆ ਸੀਗਾ ਕਿਸਾਨ ਯੂਨੀਅਨ ਵੱਲੋਂ, ਚੁਕਵਾਇਆ ਗਿਆ ਵਾ, ਕੀ ਭਰੋਸਾ ਦਿੱਤਾ ਗਿਆ ਵਾ?
ਇਹ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਗੜੀ ਦਖਾਨਾ ਤੇ ਹੋਰ ਜਿਹੜਾ ਅੱਗੇ ਸਾਈਫਨ ਜਾ ਰਿਹਾ ਹੈ, ਉਸ ਸੰਬੰਧੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ। ਪੀਡੀਪੀਓ ਸਾਹਿਬ ਵੱਲੋਂ ਸਾਨੂੰ ਰਿਕੁਐਸਟ ਆਈ ਸੀਗੀ, ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ। ਸਾਡੇ ਕਾਨੂੰਗੋ ਸਾਹਿਬਾਨ, ਪ੍ਰਧਾਨ ਜੀ ਆਪਣਾ, ਸਾਡੇ ਪਟਵਾਰੀ ਸਾਹਿਬਾਨ ਤੇ ਹੋਰ ਪਟਵਾਰੀ ਸਾਹਿਬਾਨ ਨੇ ਕੱਲ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਨਿਸ਼ਾਨਦੇਹੀ ਡਿਪਾਰਟਮੈਂਟ ਵੱਲੋਂ, ਪੀਡੀਪੀਓ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ। ਉਸ ਸੰਬੰਧੀ ਕਿਸੇ ਨੇ ਰੋਕ ਲਗਾਈ ਹੈ, ਰੋਕਿਆ ਉਹਨਾਂ ਨੂੰ, ਤਾਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਕਬਜ਼ੇ ਗਰੁੱਪ ਵੱਲੋਂ। ਤੇ ਸਾਡੇ ਵੱਲੋਂ ਇਹਨਾਂ ਨੂੰ ਵਿਸ਼ਵਾਸਨ ਦਿੱਤਾ ਗਿਆ ਵੀ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਗੇ ਨਜਾਇਜ਼ ਕਬਜ਼ੇ ਹਟਾਏ ਜਾਣੇ ਆ, ਉਹ ਇੱਕ ਇੱਕ ਇੰਚ ਛੁਡਾਇਆ ਜਾਵੇ, ਜਲਦੀ ਛੁਡਾਇਆ।
ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਧੱਕੇ ਨਾਲ ਕੰਮ ਰਕਵਾਇਆ ਵਾ, ਤੇ ਕਾਨੂੰਨੀ ਕਾਰਵਾਈ ਵੀ ਉਹਨਾਂ ਤੇ ਹੋਏਗੀ।
ਅਸੀਂ ਹਲੇ ਸੰਬੰਧਿਤ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਹਾਂ, ਪੀਡੀਪੀ ਸਾਹਿਬ ਤੋਂ ਕੀ ਰਿਪੋਰਟ ਹੈ ਉਹ ਫਿਰ ਦੱਸਾਂਗੇ।
ਕਦੋਂ ਤੱਕ ਕੰਮ ਸਟਾਰਟ ਹੋਊਗਾ?
ਉਹ ਜਲਦੀ ਕਰਤਾ ਜਾਏਗਾ ਤੇ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਦਾ, ਉਸ ਤੋਂ ਬਾਅਦ ਜਿਵੇਂ ਉਹ ਕਰਦਾ।